ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਿਤ ਸਨ, ਯੋਗਾ ਕਰਨ ਦੇ ਨਾਲ ਠੀਕ ਹੋ ਰਹੇ ਹਨ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਸੂਬੇ ਦੇ ਵਿੱਚ ਹਰ ਰੋਜ਼ ਚਾਰ ਹਜ਼ਾਰ ਸੱਤ ਸੌ ਪਚਵੰਜਾ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ ਅਤੇ ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਦੇਸ਼ ਦੀ ਰਾਸ਼ਟਰਪਤੀ ਜੀ ਦਾ, ਜਿਨ੍ਹਾਂ ਨੇ ਇਹ ਜਿਹੜੀ ਮੰਗ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜਿਹੜਾ ਪੰਜਵਾਂ ਤਖਤ ਹੈ ਸਾਡਾ ਸ਼੍ਰੀ ਦਮਦਮਾ ਸਾਹਿਬ, ਉਸ ਤਖਤ ਨੂੰ ਇੰਕਲੂਡ ਕਰਨ ਵਾਸਤੇ, ਕਿਉਂਕਿ ਜਿਹੜਾ ਐਕਟ ਬਣਿਆ ਸੀ ਔਰ ਐਕਟ ਤੋਂ ਬਾਅਦ ਤਖਤ ਸਾਹਿਬ ਦੀ ਜਿਹੜੀ ਮਾਨਤਾ ਬਣੀ, ਉਸ ਤੋਂ ਬਾਅਦ ਲਗਾਤਾਰ ਇਹ ਡਿਮਾਂਡ ਰਹੀ ਹੈ ਕਿ ਦਿੱਲੀ ਕਮੇਟੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਕਵੰਜਾ ਮੈਂਬਰ ਨੇ ਔਰ ਚਾਰ ਤਖਤਾਂ ਦੀ ਇਹਦੇ ਵਿੱਚ ਇਨਵੋਲਵਮੈਂਟ ਹੁੰਦੀ ਸੀ ਔਰ ਪਚਪਨ ਦਾ ਹਾਊਸ ਹੁੰਦਾ ਸੀ। ਹੁਣ ਜੋ ਇਹ ਉਹਨਾਂ ਨੇ ਮੰਗ ਪੂਰੀ ਕੀਤੀ ਹੈ ਔਰ ਪੰਜਵਾਂ ਤਖਤ ਜਿਹੜਾ ਸਾਬੋ ਕੀ ਤਲਵੰਡੀ ਸ਼੍ਰੀ ਦਮਦਮਾ ਸਾਹਿਬ, ਉਹਨਾਂ ਨੂੰ ਇੰਕਲੂਡ ਕੀਤਾ ਔਰ ਇਹ ਹੁਣ ਪਚਪਨ ਦੀ ਜਗ੍ਹਾ ਛਪਨ ਜਿਹੜੇ ਮੈਂਬਰ ਹੋਣਗੇ। ਜਿਹੜੇ ਇਹ ਪੰਜ ਸਿੰਘ ਸਾਹਿਬ ਹੁੰਦੇ ਨੇ, ਇਹਨਾਂ ਦਾ ਕੋਈ VOTING right ਨਹੀਂ ਹੁੰਦਾ, ਮਗਰ ਇਹਨਾਂ ਦੀ ਨਿਗਰਾਨੀ, ਇਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਚੁਣਾਵ ਹੋਣ, ਇਸ ਗੁਰਦੁਆਰਾ ਕਮੇਟੀ ਚੱਲੇ, ਇਸ ਕਰਕੇ ਇਹਨਾਂ ਨੂੰ ਇੰਕਲੂਡ ਕੀਤਾ ਗਿਆ। ਸੋ ਮੈਂ ਇਸ ਸਟੈਪ ਨੂੰ ਜਿਹੜੀ ਸਰਕਾਰ ਨੇ ਲਿਆ, ਰਾਸ਼ਟਰਪਤੀ ਜੀ ਨੇ ਲਿਆ, ਮੈਂ ਉਹਨਾਂ ਦਾ ਧੰਨਵਾਦ ਕਰਦਾ।
सर, क्या नोटिफिकेशन जिस तरीके से जारी हुआ, गजट में शामिल हो गए हैं, क्या एक्ट के अंदर जो गुरुद्वारा कैंप कमेटी का एक्ट है उसमें शामिल हो चुके हैं?
ਦੇਖੋ, ਬਿਲਕੁਲ, ਇਹ ਜਿਹੜੀ ਜਦ ਸਾਰਾ ਕੁਝ ਸਰਕਾਰੀ ਤੌਰ ਦੇ ਉੱਤੇ ਰਾਸ਼ਟਰਪਤੀ ਕੋਲੋਂ ਜਦ ਸਭ ਕੁਝ ਪਾਸ ਹੋ ਗਿਆ, ਜਿਹੜੀ ਇਹਦੀ ਫਾਰਮੈਲਿਟੀਜ਼ ਨੇ ਡਿਪਾਰਟਮੈਂਟ ਨੇ ਕਰਨੀਆਂ ਨੇ ਔਰ ਮੈਨੂੰ ਲੱਗਦਾ ਹੈ ਕਿ ਜਦ ਵੀ ਅਗਲੀ ਹਾਊਸ ਬਣੇਗਾ, ਜਦ ਵੀ ਅਗਲੀ ਇਲੈਕਸ਼ਨਸ ਦੇ ਵਿੱਚ ਜਦ ਸਿੰਘ ਸਾਹਿਬਾਂ ਨੂੰ ਸੱਦਾ ਦਿੱਤਾ ਜਾਏਗਾ, ਉਸ ਤੋਂ ਪਹਿਲੇ ਪਹਿਲੇ ਸਾਰਾ ਕੁਝ ਕਲੀਅਰ ਹੋ ਜਾਏਗਾ। ਜੋ ਮੇਨ ਹਰਡਲ ਸੀ, ਮੇਨ ਪ੍ਰੋਬਲਮ ਸੀ, ਉਹ ਸਾਰੀਆਂ ਹੁਣ ਦੂਰ ਹੋ ਗਈਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੁਣ ਜਦ ਹਾਊਸ ਲੱਗੇਗਾ ਤੇ ਪਚਪਨ ਦੀ ਜਗ੍ਹਾ ਛਪਨ ਮੈਂਬਰਾਂ ਨੂੰ ਜਿਹੜਾ ਸੱਦਾ ਦਿੱਤਾ ਜਾਏਗਾ।
चौबीस तारीख का नोटिफिकेशन ये आया है, पच्चीस तारीख को चुनाव थे, क्या डायरेक्टर गुरुद्वारा को इस, उस ये नाम की चर्चा जो है उन चुनाव में करनी चाहिए?
ਦੇਖੋ, ਨਹੀਂ, ਇਤਨੀ ਜਲਦੀ ਉਨਕੇ ਪਾਸ ਕੋਈ ਉਹ ਨਹੀਂ ਆਈਆਂ ਕਿ ਇਹਦੇ ਵਿੱਚ ਜਿਹੜੇ ਉਹਨਾਂ ਨੇ ਅਮੈਂਡਮੈਂਟਸ ਕੀਤੀਆਂ ਨੇ ਔਰ ਇੱਕਦਮ ਆਉਣ ਦੇ ਐਕਟ ਦੇ ਵਿੱਚ ਕਰਨ ਵਾਸਤੇ, ਉਹਨਾਂ ਦਾ ਵੀ ਸਰਕਾਰੀ ਪ੍ਰੋਸੈਸ ਹੈਗਾ। ਸੋ ਇਸ ਵਾਰੀ ਨਹੀਂ ਆਇਆ ਤਾਂ ਅਗਲੀ ਵਾਰ ਆ ਜਾਏਗਾ। ਮਗਰ ਜਿਹੜੀ ਸਾਡੀ ਦੇਖਣ ਦੀ ਗੱਲ ਹੈ ਕਿ ਜਿਹੜੀ ਸਾਡੀ ਮੰਗ ਰਹੀ ਹੈ ਇੰਨੇ ਸਾਲਾਂ ਤੋਂ, ਉਹ ਮੰਗ ਅੱਜ ਪੂਰੀ ਹੋਈ ਹੈ ਔਰ ਤਖਤ ਸਾਹਿਬ ਦੀ ਜਿਹੜੀ ਰੈਕੋਗਨੀਸ਼ਨ ਹੈ, ਉਹਨੂੰ ਅੱਜ ਦਿੱਲੀ ਦੀ ਸਰਕਾਰ, ਦੇਸ਼ ਦੀ ਸਰਕਾਰ ਵੀ ਉਹਨੂੰ ਮੰਨ ਰਹੀ ਹੈ।
शहीदी जो शताब्दी आ रही है उसको किस तरीके से क्या क्या कार्यक्रम जो है वो किए जा रहे हैं, क्योंकि नई कमेटी का गठन किया गया है।
ਦੇਖੋ, ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨਵੰਬਰ ਦੇ ਵਿੱਚ ਆਉਣੀ ਹੈ, ਅਸੀਂ ਪ੍ਰੋਗਰਾਮ ਰੱਖਿਆ ਹੈ ਕਿ ਹਰ ਮਹੀਨੇ ਵੱਡੇ ਪੱਧਰ ਦੇ ਉੱਤੇ ਕੋਈ ਨਾ ਕੋਈ ਐਸਾ ਪ੍ਰੋਗਰਾਮ ਕਰੀਏ। ਇਸ ਮਹੀਨੇ ਦੇ ਵਿੱਚ ਵੀ, ਜੁਲਾਈ ਦੇ ਮਹੀਨੇ ਦੇ ਵਿੱਚ ਵੀ ਹੋਏਗਾ, ਅਗਸਤ ਵਿੱਚ ਵੀ, ਸਤੰਬਰ ਵਿੱਚ ਵੀ, ਅਕਤੂਬਰ ਵਿੱਚ ਵੀ ਔਰ ਨਵੰਬਰ ਲਗਾਤਾਰ ਪੂਰਾ ਮਹੀਨਾ, ਜਿਹਦੇ ਵਿੱਚ ਵੱਖਰੇ ਵੱਖਰੀਆਂ ਨਗਰ ਕੀਰਤਨ ਆਉਣਗੇ, ਵੱਖਰੇ ਵੱਖਰੇ ਕੀਰਤਨ ਦਰਬਾਰ ਕੀਤੇ ਜਾਣਗੇ ਔਰ ਜਿਹੜੇ ਸਾਡੇ ਸੈਮੀਨਾਰਸ ਨੇ ਇਸ ਇਤਿਹਾਸ ਦੇ ਉੱਤੇ, ਗੁਰੂ ਤੇਗ ਬਹਾਦਰ ਸਾਹਿਬ ਦੇ ਇਤਿਹਾਸ ਦੇ ਉੱਤੇ, ਉਹ ਕਰਾਏ ਜਾਣਗੇ। ਸਰਬ ਧਰਮ ਸੰਮੇਲਨ ਕਰਾਇਆ ਜਾ ਰਿਹਾ। ਇਹ ਸਾਰੀਆਂ ਤਿਆਰੀਆਂ ਸ਼ੁਰੂ ਕੀਤੀਆਂ ਜਾ ਰਹੀਆਂ ਔਰ ਕੱਲ੍ਹ ਅਸੀਂ ਇਹਦੇ ਉੱਤੇ ਇੱਕ ਉੱਚ ਸਤਰੀ ਮੀਟਿੰਗ ਵੀ ਰੱਖ ਰਹੇ ਹਾਂ। ਜਿਹੜੇ ਮੈਂਬਰਸ ਦੀ ਡਿਊਟੀ ਲਗਾਈ ਗਈ ਹੈ ਕਿ ਨਗਰ ਕੀਰਤਨਸ ਨੂੰ ਸਾਰੇ ਤੁਸੀਂ ਆਪਣੇ ਹਿਸਾਬ ਦੇ ਨਾਲ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਦਿੱਲੀ ਲੈ ਕੇ ਆਉਣਾ ਔਰ ਜਿਹੜੇ ਬਾਹਰੋਂ ਆ ਰਹੇ ਨੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਮੈਨੇਜ ਕਰਨਾ। ਸਰਕਾਰ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ, ਦਿੱਲੀ ਸਰਕਾਰ ਦੇ ਨਾਲ, ਕਿਉਂਕਿ ਉਹਨਾਂ ਨੇ ਵੀ ਆਪਣੀ ਇੱਛਾ ਦੇ ਜਤਾਈ ਹੈ ਕਿ ਉਹ ਵੀ ਸ਼ਤਾਬਦੀ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਨੇ। ਸੋ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਕਿ ਬਈ ਜੋ ਵੀ ਤੁਸੀਂ ਸਰਕਾਰੀ ਤੌਰ 'ਤੇ ਅਨਾਉਂਸਮੈਂਟਸ ਕਰਨੀਆਂ ਨੇ, ਉਹ ਵੱਖਰੀਆਂ ਨੇ, ਕਿਉਂਕਿ ਉਹਨਾਂ ਨੇ ਦਿੱਲੀ ਕਮੇਟੀ ਦੇ ਨਾਲ ਨਾਲ ਆਪਣੇ ਅਲੱਗ-ਅਲੱਗ ਇੰਟੈਲੈਕਚੁਅਲਸ ਨੂੰ ਵੀ ਉੱਥੇ ਬੁਲਾਇਆ ਸੀ। ਸੋ ਇਹ ਜਿੱਥੇ ਮਨਾਉਣ ਦੀ ਉਹਨੂੰ ਪ੍ਰੋਗਰਾਮ ਨੂੰ ਹੈਗੀ ਗੱਲ, ਅਸੀਂ ਉਹਨਾਂ ਨੂੰ ਕਿਹਾ ਕਿ ਇਹ ਜਿਹੜੀ ਦੇਖ ਰੇਖ ਹੈ, ਇਹਦੀ ਮਾਨ ਮਰਿਆਦਾ ਗੁਰੂ ਘਰ ਦੀ ਸਾਂਭਣ ਦੀ, ਇਹ ਜ਼ਿੰਮੇਵਾਰੀ ਉਹ ਹਮੇਸ਼ਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਰਹਿੰਦੀ ਹੈ ਔਰ ਅਸੀਂ ਆਪਣੇ ਅੰਡਰ ਰੱਖ ਕੇ ਹੀ ਚੱਲਾਂਗੇ। ਬਾਕੀ ਜਿਹੜਾ ਤੁਹਾਡਾ ਸਹਿਯੋਗ ਹੋਊਗਾ, ਉਹਦੇ ਉੱਤੇ ਵੀ ਚਰਚਾਵਾਂ ਸਾਡੀਆਂ ਚੱਲ ਰਹੀਆਂ।
चुनाव हुए, आप अध्यक्ष बने हैं, जगदीप सिंह काहलों महासचिव बने हैं। क्या लगता है कि जो जिम्मेदारियां हैं स्कूलों की हैं, हॉस्पिटल की है या फिर इंस्टीट्यूट की है, वो जिम्मेदारी जो मेंबर हैं उनको कब तक दी जाएगी? क्योंकि अभी वहाँ पर कोई नहीं है, क्योंकि जो पिछली कमेटी थी वो डिजोल्व हो गई है और आने वाले दिनों में कब तक ये जो कमेटी है चेयरमैनी या फिर वो कब तक बन पाएगी?
ਦੇਖੋ, ਇਹ ਕਹਿਣਾ ਗਲਤ ਹੈ ਕਿ ਉੱਥੇ ਕੋਈ ਨਹੀਂ ਹੈਗਾ। ਉੱਥੇ ਐਜ਼ it is ਸਾਡੇ ਮੈਂਬਰ ਸਾਹਿਬਾਨ ਕੰਮ ਕਰ ਰਹੇ ਨੇ, ਸਿਰਫ ਉਹਨਾਂ ਕੋਲ ਸਾਈਨਿੰਗ ਅਥਾਰਟੀਜ਼ ਨਹੀਂ ਨੇ ਜਿਹੜੀ, ਮਗਰ ਦੇਖ ਰੇਖ ਜਿਹੜੀ ਹੈ ਉਹ ਉਹਦੇ ਉੱਤੇ ਪੂਰੀ ਨਜ਼ਰ ਰੱਖੀ ਜਾ ਰਹੀ ਹੈ, ਸਕੂਲਾਂ 'ਚ ਵੀ ਹੋਵੇ ਚਾਹੇ ਸਾਡੇ ਹੋਸਪਿਟਲਸ ਦੀ ਹੋਵੇ, ਕਿਉਂਕਿ ਇੱਕ ਦਿਨ ਵੀ ਸਾਡੇ ਡਾਇਗਨੋਸਟਿਕ ਸੈਂਟਰਸ ਜਾਂ ਹੋਸਪਿਟਲ ਬਿਨਾਂ ਦੇਖ ਰੇਖ ਦੇ ਨਹੀਂ ਚੱਲ ਸਕਦੇ ਅਤੇ ਉਹਦੇ ਉੱਤੇ ਸਾਡੇ ਆਲਰੇਡੀ ਜਿਹੜੇ ਐਗਜ਼ਿਸਟਿੰਗ ਮੈਂਬਰ ਸਾਹਿਬਾਨ ਹੈਗੇ ਸੀ, ਉਹ ਕੰਮ ਕਰ ਰਹੇ ਆ। ਮਗਰ ਜਿਹੜੀ ਚੇਂਜਸ ਆਉਣੀ ਹੈ, ਕਿਉਂਕਿ ਬਹੁਤ ਵੱਡਾ ਇਜ਼ਾਫਾ ਹੋਇਆ, ਜਿੱਥੇ ਅਸੀਂ ਤੀਹ ਮੈਂਬਰਾਂ ਤੋਂ ਟੀਮ ਸ਼ੁਰੂ ਕੀਤੀ ਸੀ, ਅੱਜ ਅਠੱਤੀ ਮੈਂਬਰ ਇੱਕ ਤਰਫ ਹੈਗੇ ਨੇ। ਸਾਰਿਆਂ ਨੂੰ ਉਹਨਾਂ ਦਾ ਬਣਦਾ ਹੱਕ ਬਣੇ ਮਿਲੇ, ਉਹਨਾਂ ਨੂੰ ਅਸੀਂ ਵੱਖ-ਵੱਖ ਜ਼ਿੰਮੇਵਾਰੀਆਂ ਦੇ ਸਕੀਏ, ਇਹਦੇ ਉੱਤੇ ਪ੍ਰੋਪਰ ਤਰੀਕੇ ਦੇ ਨਾਲ ਅਸੀਂ ਲਿਸਟ ਬਣਾ ਰਹੇ ਹਾਂ ਕਿਹਦੀ ਕੀ ਪਰਫੋਰਮੈਂਸਿਸ ਹੋਣੀ ਚਾਹੀਦੀਆਂ ਨੇ, ਕੀ ਉਹਦਾ ਅਗਰ ਕਿਸੇ ਨੇ ਪਿਛਲੇ ਸਮੇਂ ਦੇ ਵਿੱਚ ਉਹਦੀ ਪਰਫੋਰਮੈਂਸ ਘੱਟ ਰਹੀ ਹੈ ਤਾਂ ਉਹਨੂੰ ਨਾਲ ਕਿਹੜੀ ਜਗ੍ਹਾ ਦੂਜੀ ਦੇ ਕੇ ਉਹਨੂੰ ਹਟਾਇਆ ਜਾਏ ਉੱਥੋਂ। ਇਹ ਸਾਰਿਆਂ ਦਾ ਮੰਥਨ ਕਰਨ ਤੋਂ ਬਾਅਦ ਸਾਰਿਆਂ ਦਾ ਮਾਣ ਸਤਿਕਾਰ ਰੱਖਾਂਗੇ, ਤਾਂ ਕਿ ਅਗਲਿਆਂ ਨੇ ਵੀ ਆਪਣੇ ਇਲਾਕਿਆਂ ਦੇ ਵਿੱਚ ਜੋ ਸੇਵਾਵਾਂ ਨਿਭਾ ਰਹੇ ਨੇ, ਉਹਦੇ ਬਾਰੇ ਲੋਕਾਂ ਨੂੰ ਵੀ ਦੱਸ ਸਕਣ, ਕਿਉਂਕਿ ਅਗਲਾ ਜਿਹੜਾ ਸਮਾਂ ਹੈ, ਉਹ ਜਿੱਥੇ ਜਿੱਥੇ ਅਸੀਂ ਸੇਵਾ ਕਰਨੀ ਹੈ ਲੋਕਾਂ ਦੇ ਵਿੱਚ, ਉਹ ਉਹਦਾ ਪ੍ਰਚਾਰ ਪ੍ਰਸਾਰ ਵੀ ਉਸੇ ਤਰੀਕੇ ਦੇ ਨਾਲ ਹੋਏ, ਤਾਂ ਕਿ ਦੁਨੀਆ ਦੇ ਵਿੱਚ ਇੱਕ ਮੈਸੇਜ ਦੇ ਸਕੀਏ ਕਿ ਦਿੱਲੀ ਕਮੇਟੀ ਜਿਸ ਤਰੀਕੇ ਦੇ ਨਾਲ ਇਕਮੁੱਠ ਹੋ ਕੇ ਚੋਣਾਂ ਲੜਦੀ ਹੈ, ਇਹ ਕਮੇਟੀ ਉਸੇ ਤਰੀਕੇ ਦੇ ਨਾਲ ਇਕਮੁੱਠ ਹੋ ਕੇ ਗੁਰੂ ਘਰ ਦੀਆਂ ਸੇਵਾ ਵੀ ਕਰ ਰਹੀ ਹੈ।
तो कब तक माना जाए कि कब तक?
ਦੇਖੋ, ਹਫਤੇ ਦਸ ਦਿਨ ਦੇ ਵਿੱਚ ਵਿੱਚ ਇਹਨੂੰ ਸਾਰੇ ਨੂੰ ਕਰ ਲਾਂਗੇ। ਰੋਜ਼-ਰੋਜ਼ ਦੋ ਦੋ ਚਾਰ ਚਾਰ ਇੰਸਟੀਚਿਊਟ ਦਾ ਫਾਈਨਲਾਈਜ਼ ਕਰਕੇ ਬਹੁਤ ਜਲਦੀ ਕੀਤਾ ਜਾਏਗਾ, ਕਿਉਂਕਿ ਹਲੇ ਅੱਜ ਮੈਂ ਸਮਝਦਾ ਕਿ ਪਹਿਲਾ ਦਿਨ ਹੈ ਕਿ ਜਿਸ ਦਿਨ ਤੋਂ ਚੁਣਾਵ ਹੋਇਆ, ਪ੍ਰੋਪਰ ਤਰੀਕੇ ਨਾਲ ਅਸੀਂ ਅੱਜ ਦਫ਼ਤਰ ਵਿੱਚ ਬੈਠੇ ਹਾਂ, ਵਰਨਾ ਲੋਕਾਂ ਦਾ ਆਵਾਜਾਈ ਚੱਲੀ ਹੈ ਔਰ ਜਿਹੜੇ ਸਾਡੇ ਰੂਟੀਨ ਵਰਕਸ ਪਹਿਲੇ ਚੱਲ ਰਹੇ ਸੀ, ਅਸੀਂ ਉਹਦੇ ਉੱਤੇ ਜ਼ਿਆਦਾ ਤਵੱਜੋ ਦਿੱਤੀ ਹੈ। ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਜਲਦੀ ਹਫਤੇ ਦੇ ਵਿੱਚ ਵਿੱਚ ਸਾਰਾ ਕੁਝ ਕੰਪਲੀਟ ਕਰ ਲਾਂਗੇ।